ਆਈਆਰਸੀਟੀਸੀ ਦੇ ਵੱਲੋਂ ਸ਼ਰਧਾਲੂਆਂ ਦੇ ਲਈ ਇੱਕ ਵਿਸ਼ੇਸ਼ ਪਹਿਲ ਕੀਤੀ ਗਈ ਹੈ। ਭਾਰਤ ਗੌਰਵ ਟਰੇਨ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋ ਚੁੱਕੀ ਹੈ। ਇਸ ਨੂੰ ਲੈ ਕੇ ਯਾਤਰੀਆਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਇਹ ਵਿਸ਼ੇਸ਼ ਰੇਲ ਯਾਤਰਾ 9 ਦਿਨ ਅਤੇ 8 ਰਾਤਾਂ ਦੀ ਹੋਵੇਗੀ। ਇਸ ਯਾਤਰਾ ਦੇ ਦੌਰਾਨ ਯਾਤਰੀਆਂ ਨੂੰ ਉਜੈਨ, ਮਹਾਕਲੇਸ਼ਵਰ, ਦਵਾਰਕਾ ਨਾਗੇਸ਼ਵਰ, ਦਵਾਰਕਾਧੀਸ਼ ਮੰਦਰ, ਵਿਰਾਵਲ ਸੋਮਨਾਥ ਅਤੇ ਕੇਵੜੀਆ ਵਿੱਚ ਸਟੈਚੂ ਆਫ ਯੂਨਿਟੀ ਆਦਿ ਦੇ ਦਰਸ਼ਨ ਕਰਵਾਏ ਜਾਣਗੇ। ਅੱਜ ਇਹ ਟ੍ਰੇਨ ਅੰਮ੍ਰਿਤਸਰ ਤੋਂ ਰਵਾਨਾ ਹੋ ਚੁੱਕੀ ਹੈ। ਇਹ ਟ੍ਰੇਨ ਜਲੰਧਰ, ਲੁਧਿਆਣਾ, ਚੰਡੀਗੜ੍ਹ, ਦਿੱਲੀ ਅਤੇ ਰਿਵਾੜੀ ਤੋਂ ਹੋ ਕੇ ਲੰਘੇਗੀ ਤੇ ਸਾਰੇ ਧਾਰਮਿਕ ਸਥਾਨਾਂ ਤੱਕ ਪਹੁੰਚੇਗੀ। ਇਹ ਯਾਤਰਾ 2 ਨਵੰਬਰ 2025 ਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਆ ਕੇ ਸਮਾਪਤ ਹੋਵੇਗੀ। ਦੱਸ ਦਈਏ ਕਿ ਇਸ ਟ੍ਰੇਨ ਦੇ ਵਿੱਚ ਕੁੱਲ 762 ਸੀਟਾਂ ਨੇ। ਕਿਰਾਏ ਦੇ ਵਿੱਚ ਹੀ ਯਾਤਰਾ, ਰਹਿਣਾ, ਭੋਜਨ ਅਤੇ ਦਰਸ਼ਨਾਂ ਦੀ ਸੁਵਿਧਾ ਸ਼ਾਮਿਲ ਹੈ। ਸਾਫ਼ ਸੁਥਰੇ ਪਾਣੀ ਅਤੇ ਸੁਰੱਖਿਆ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਦੇ ਵੱਲੋਂ ਖੁਸ਼ੀ ਜ਼ਾਹਿਰ ਕੀਤੀ ਗਈ ਹੈ। ਉਹਨਾਂ ਨੇ ਰੇਲਵੇ ਪ੍ਰਸ਼ਾਸਨ ਅਤੇ ਸਰਕਾਰ ਦਾ ਧੰਨਵਾਦ ਵੀ ਕੀਤਾ ਹੈ। ਇਸ ਵੇਲੇ ਸ਼ਰਧਾਲੂਆਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਮੇਰਾ ਨਾਮ ਰਜੀਵ ਕੁਮਾਰ ਸ਼ਰਮਾ, ਮੈਂ ਮਜੀਠਾ ਰੋਡ ਅੰਮ੍ਰਿਤਸਰ ਦਾ ਨਿਵਾਸੀ ਹਾਂ। ਮੈਂ ਆਪਣੇ ਪਰਿਵਾਰ ਨਾਲ, ਪਤਨੀ ਨਾਲ ਤੇ ਆਪਣੇ ਸਾਲਿਆਂ ਨਾਲ ਯਾਤਰਾ ਤੇ ਜਾ ਰਿਹਾ ਵਾਂ। ਇਹ ਸਰਕਾਰ ਨੇ ਬੜਾ ਵਧੀਆ ਕਦਮ ਚੱਕਿਆ ਹੈ ਯਾਤਰਾ ਦਾ, ਲੋਕਾਂ ਨੂੰ, ਪਬਲਿਕ ਨੂੰ ਯਾਤਰਾ ਕਰਾਉਣ ਦਾ, ਇਹਦਾ ਬੜਾ ਉਹਨਾਂ ਨੂੰ ਧੰਨਵਾਦ। ਤੇ ਸਾਨੂੰ ਯਾਤਰਾ 'ਚ ਜਾਣ ਦੀ ਬੜੀ ਖੁਸ਼ੀ ਹੋ ਰਹੀ ਹੈ, ਬੜਾ ਮਨ ਖੁਸ਼ ਹੈ ਕਿ ਸਰਕਾਰ ਨੇ ਅੱਛੇ ਕਦਮ ਚੱਕੇ ਨੇ। ਤੇ ਇਹ ਯਾਤਰਾ 9 ਦਿਨ ਦੀ ਹੈ। ਅਸੀਂ ਮਹਾਕਲੇਸ਼ਵਰ ਜਾਣਾ ਹੈ, ਆਪਣਾ ਉਜੈਨ ਜਾਣਾ ਹੈ, ਸੋਮਨਾਥ ਜਾਣਾ ਹੈ, ਦਵਾਰਕਾਧੀਸ਼ ਦੇ ਦਰਸ਼ਨ ਹੋਣੇ ਹੈ। ਸਾਰਿਆਂ ਦੇ ਦਰਸ਼ਨ ਕਰਾ ਕੇ ਉੱਥੇ ਪੂਰਾ ਐਨਟੀਆਰਪੀਸੀ ਰੇਲਵੇ ਦਾ ਪੂਰਾ ਇੰਤਜ਼ਾਮ ਹੈ। ਉੱਥੇ ਹੋਟਲ ਬੁੱਕ ਨੇ, ਰੋਟੀ ਪਾਣੀ ਹਰ ਚੀਜ਼ ਦਾ ਪੂਰਾ ਇੰਤਜ਼ਾਮ ਕੀਤਾ ਗਿਆ, ਪਾਣੀ ਦਾ, ਸਾਫ਼ ਸਫਾਈ ਦਾ ਪੂਰਾ ਧਿਆਨ ਉਹਨਾਂ ਨੇ ਰੱਖਿਆ ਹੈ ਸਾਡਾ। ਤੇ ਸਾਨੂੰ ਬੜੀ ਖੁਸ਼ੀ ਹੈ ਇਹ ਯਾਤਰਾ ਵਿੱਚ ਜਾਣ ਦੀ। ਤੇ ਉੱਥੇ ਪੂਰਾ ਇੰਤਜ਼ਾਮ ਹੈ। ਅੱਗੇ ਬੱਸਾਂ ਦਾ ਵੀ ਇੰਤਜ਼ਾਮ ਸਰਕਾਰ ਨੇ ਕੀਤਾ ਹੈ ਕਿ ਤੁਹਾਨੂੰ ਅੱਗੇ ਬੱਸਾਂ ਵੀ ਮਿਲਣਗੀਆਂ, ਜਿੱਥੇ ਅਸੀਂ ਜਾਣਾ ਹੈ ਦਰਸ਼ਨ ਕਰਨ, ਉੱਥੋਂ ਤੱਕ ਬੱਸਾਂ ਮਿਲਣਗੀਆਂ। ਇਹ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਬੜਾ ਵਧੀਆ ਕਦਮ ਯਾਤਰਾ ਚੱਕਿਆ, ਅੰਮ੍ਰਿਤਸਰ ਤੋਂ ਟ੍ਰੇਨ ਚਲਾਈ ਹੈ। ਤੇ ਅਸੀਂ ਅੰਮ੍ਰਿਤਸਰ ਵਾਸੀ ਬੜੇ ਧੰਨਵਾਦੀ ਹਾਂ ਸਰਕਾਰ ਦੇ। ਤੇ ਆਪਾਂ ਬੜੀ ਖੁਸ਼ੀ ਨਾਲ ਸਾਰੇ ਪਰਿਵਾਰ ਨਾਲ ਜਾ ਰਹੇ ਹਾਂ, ਸਾਡਾ ਮਨ ਬੜਾ ਖੁਸ਼ ਹੈ। ਹਰ ਹਰ ਮਹਾਦੇਵ ਕੀ ਜੈ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਦਵਾਰਕਾਧੀਸ਼ ਕੀ ਜੈ, ਰਾਧਾ ਰਾਣੀ ਕ੍ਰਿਸ਼ਨ ਭਗਵਾਨ ਕੀ ਜੈ।
ਸਰਕਾਰ ਬਾਰੇ ਬਹੁਤ ਬੜਾ
ਮੈਂ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਟ੍ਰੇਨਾਂ, ਯਾਤਰਾ ਦੀਆਂ ਟ੍ਰੇਨਾਂ ਚਲਾਈਆਂ ਜਾਣ, ਹੋਰ ਵੀ ਤੀਰਥਾਂ 'ਚ ਚਲਾਈਆਂ ਜਾਣ, ਜਿਹਦੇ ਨਾਲ ਹਰ ਸਾਡੇ ਜਿਹੜੇ 60 ਸਾਲ ਤੋਂ ਉਮਰ ਤੋਂ ਉੱਪਰ ਜਾਂ ਥੱਲੇ ਵਾਲੇ ਆ, ਉਹ ਦਰਸ਼ਨ ਕਰ ਸਕਣ। ਤੇ ਕਿਉਂਕਿ ਇਹੀ ਚਾਰ ਧਾਮ ਜਾਂ ਦੂਜੇ ਧਾਮਾਂ ਦੀ ਯਾਤਰਾ ਕਰਨ ਤੇ ਸਾਰੀ ਬੜਾ ਸ਼ੁਕਰਗੁਜ਼ਾਰ ਹੋਵਾਂਗੇ ਜੇ ਹੋਰ ਵੀ ਸਰਕਾਰ ਟ੍ਰੇਨਾਂ ਯਾਤਰਾ ਵਾਲੀਆਂ ਚਲਾਉਣਗੇ। ਤੇ ਬੜਾ ਧੰਨਵਾਦ ਸਰਕਾਰ ਦਾ।
ਮੈਂ ਪ੍ਰਦੀਪ ਸ਼ਰਮਾ, ਅੰਮ੍ਰਿਤਸਰ ਤੋਂ ਹੀ। ਤੇ ਇੰਡੀਅਨ ਰੇਲਵੇ ਨੇ ਜਿਹੜਾ ਇਹ ਕਦਮ ਚੁੱਕਿਆ, ਬਹੁਤ ਸਰਾਹਨੀਯ ਹੈ ਇਹਨਾਂ ਦਾ। ਔਰ ਇੱਕ ਮਤਲਬ ਕਿ ਆਮ ਜਨਤਾ ਜਿਹੜੀ ਹੈ 60 ਸਾਲ ਤੋਂ ਉੱਪਰ, ਉਹ ਇੱਕ ਤਰ੍ਹਾਂ ਦੇ ਹਰਸ਼ੋੱਲਾਸ ਨਾਲ ਉਛਲ ਰਹੀ ਹੈ ਕਿ ਸਾਡੇ ਵਾਸਤੇ ਗੱਡੀਆਂ ਉਤਰਨਾ ਚੜ੍ਹਨਾ ਔਰ ਕਿਤੇ ਰਹਿਣਾ ਸਹਿਣਾ, ਔਰ ਇਸੇ ਕਾਰਨ ਯਾਤਰਾ ਰਹਿ ਜਾਂਦੀ। ਜਦੋਂ ਇਹਨਾਂ ਨੇ ਚਾਰ ਧਾਮ ਦੀ ਯਾਤਰਾ ਦੀ, ਸਾਡਾ ਮਨ ਉਛਲ ਗਿਆ, ਉਸੇ ਵੇਲੇ ਅਸੀਂ ਬੁੱਕ ਕਰਵਾ ਲਈ ਕਿ ਅਸੀਂ ਇਹ ਬਹੁਤ ਵਧੀਆ ਸਰਕਾਰ ਨੇ ਕਦਮ ਚੁੱਕਿਆ। ਔਰ ਇਹਦੇ 'ਚ ਇੱਥੇ ਆ ਕੇ ਸਾਨੂੰ ਦੇਖਿਆ ਕਿ ਇੰਨਾ ਸਵਾਗਤ, ਉਹ ਸਾਡਾ ਮਨ ਅੰਦਰੋਂ ਉਛਲ ਰਿਹਾ ਹੈ ਕਿ ਇੰਨਾ ਬੜਾ ਅੱਧਾ ਸਵਰਗ ਤਾਂ ਸਾਡਾ ਇੱਥੇ ਹੀ ਹੋ ਗਿਆ ਹੈ। ਤੇ ਬਾਕੀ ਤੇ ਚਾਰ ਧਾਮ ਦਾ ਹੋਰ ਮਨ ਅੱਛਾ ਹੋਏਗਾ ਔਰ ਮਤਲਬ ਕਿ ਮਨ ਵਿੱਚ।
ਸਰ, 9 ਦਿਨ ਦੀ ਯਾਤਰਾ ਹੈ, 9 ਦਿਨ ਦੀ ਯਾਤਰਾ ਦੇ ਵਿੱਚ ਕਿੱਥੇ ਕਿੱਥੇ ਜਾਇਆ ਜਾਏਗਾ?
9 ਦਿਨ ਦੀ ਯਾਤਰਾ ਹੈ ਮਹਾ ਉਜੈਨ।
ਉਜੈਨ ਜਾਇਆ ਜਾਏਗਾ, ਮਹਾਕਾਲ ਦੇ ਦਰਸ਼ਨ ਹੋਣਗੇ, ਦਵਾਰਕਾਧੀਸ਼ ਦੇ, ਦਵਾਰਕਾ ਲੈ ਕੇ ਜਾਇਆ ਜਾਏਗਾ ਤੇ ਸੋਮਨਾਥ ਜਾਵਾਂਗੇ। ਇਹ ਚਾਰ ਜੋਤਿਰਲਿੰਗ ਦੇ ਦਰਸ਼ਨ ਹੋਣਗੇ ਔਰ ਸਟੈਚੂ ਆਫ ਯੂਨਿਟੀ ਤੇ ਜਾਵਾਂਗੇ ਤੇ ਬਹੁਤ ਹੀ ਅੱਛਾ ਮੌਕਾ ਮਿਲਿਆ ਸਾਨੂੰ। ਅਸੀਂ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਬਹੁਤ ਮਨ ਉਛਲ ਰਿਹਾ ਅੰਦਰੋਂ ਸਾਰਾ।
ਪਾਉਂਦੇ ਸੀਗੇ, ਪਰਸਨਲ ਪ੍ਰੋਗਰਾਮ ਨਹੀਂ ਬਣਾ ਪਾਉਂਦੇ ਸੀ। ਹੁਣ ਇਹ ਗਰੁੱਪ 'ਚ ਜਾ ਰਹੇ ਹਾਂ ਔਰ ਟ੍ਰੇਨ ਸਾਡੀ ਮਤਲਬ ਕਿ ਸਿੱਧੀ ਉੱਥੇ ਹੀ ਲੈ ਕੇ ਜਾਏਗੀ ਸਾਨੂੰ ਚਾਰ ਧਾਮਾਂ 'ਚ। ਸਾਨੂੰ ਰਸਤੇ 'ਚ ਕੋਈ ਟੈਨਸ਼ਨ ਨਹੀਂ ਹੋਏਗੀ ਕਿ ਅਸੀਂ ਕੋਈ ਚੇਂਜ ਕਰਨਾ ਹੈ, ਆਟੋ ਕਰਨਾ ਹੈ ਕਿ ਬੱਸ ਕਰਨੀ ਹੈ, ਸਾਨੂੰ ਕੋਈ ਰਸਤੇ 'ਚ ਦਿੱਕਤ ਨਹੀਂ ਆਉਣ ਵਾਲੀ।
ਅਸੀਂ ਇੰਡੀਅਨ ਰੇਲਵੇ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹੋ ਜਿਹਾ ਕਦਮ ਚੁੱਕਿਆ ਔਰ ਸਾਡੇ ਵਾਸਤੇ ਇੱਕ ਬੜਾ ਅੱਛਾ ਮਤਲਬ ਲੱਗ ਰਿਹਾ ਅੰਦਰੋਂ ਮਨ।
ਮਤਲਬ ਕਿ ਸਰਕਾਰ ਦੀ ਬਹੁਤ ਅੱਛੀ ਸੋਚ ਹੈ ਕਿ ਮਤਲਬ ਕਿ ਉਹਨਾਂ ਨੂੰ ਧਰਮ ਦੇ ਪਾਸੇ ਵੀ ਆਪਣੀ ਜਨਤਾ ਨੂੰ ਲਗਾ ਰਹੀ ਹੈ, ਹੈ ਨਾ, ਕਿ ਇਹੀ ਮਤਲਬ ਕਿ ਸੱਚਾ ਰਸਤਾ ਹੈ ਕਿ ਇੱਧਰ ਲਗਾ ਰਹੀ ਧਰਮ ਦੇ ਪਾਸੇ। ਬਾਕੀ ਲੋਕ ਪਿਕਨਿਕ ਮਨਾਉਣ ਵੀ ਜਾਂਦੇ, ਇਹ ਸਾਡੀ ਪਿਕਨਿਕ ਕਮ ਸਾਡੀ ਇੱਕ ਧਾਰਮਿਕ ਯਾਤਰਾ ਹੋ ਜਾਏਗੀ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਔਰ ਅਸੀਂ ਬਹੁਤ ਹੀ ਆਪਣੇ ਜੀਵਨ ਦੀ ਸਭ ਤੋਂ ਵੱਡੀ ਖੁਸ਼ੀ ਨੂੰ ਪ੍ਰਾਪਤ ਕਰਾਂਗੇ।
ਜੈ ਹੋ, ਹਰ ਹਰ ਮਹਾਦੇਵ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਰਜੀਵ ਕੁਮਾਰ ਸ਼ਰਮਾ, ਮੈਂ ਮਜੀਠਾ ਰੋਡ ਅੰਮ੍ਰਿਤਸਰ ਦਾ ਨਿਵਾਸੀ ਹਾਂ। ਮੈਂ ਆਪਣੇ ਪਰਿਵਾਰ ਨਾਲ, ਪਤਨੀ ਨਾਲ ਤੇ ਆਪਣੇ ਸਾਲਿਆਂ ਨਾਲ।